ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਦੇਵਾਸ ਮੀਂਹ ਬਹੁਤ ਜ਼ੋਰ ਨਾਲ ਪੈ ਰਿਹਾ। ਅੱਧਾ ਘੰਟਾ ਹੋ ਗਿਆ ਪੂਰੇ ਜ਼ੋਰ ਨਾਲ ਪਈ ਜਾਂਦਾ ਮੀਂਹ। ਪਾਣੀ ਦੇਖੋ ਪਹਿਲਾਂ ਤੁਸੀਂ ਕਿਵੇਂ ਖੜ੍ਹ ਗਿਆ ਉਰੇ, ਤੇ ਪੰਤਾਲੇ ਦੇਖੋ ਕਿਵੇਂ ਚੱਲਦੇ ਨੇ। ਦੱਸੋ ਜੀ ਕਿਹੜੇ ਕਿਹੜੇ ਏਰੀਏ 'ਚ ਤੁਹਾਡੇ ਮੀਂਹ ਕਿੱਥੇ ਕਿੱਥੇ ਪਿਆ, ਕਿਹੜੇ ਏਰੀਏ 'ਚ ਪਿਆ, ਕਿਹੜੇ 'ਚ ਨਹੀਂ ਪਿਆ। ਅੱਜ ਫੁੱਲ ਜ਼ੋਰਾਂ ਨਾਲ ਪਈ ਜਾਂਦਾ, ਅੱਧਾ ਘੰਟਾ ਹੋ ਗਿਆ। ਅੱਜ ਐਂ ਲੱਗਦਾ ਵੀ ਡੁਬੋਊਗਾ ਜੀਰੀਆਂ ਨੂੰ, ਜਿਹੜੇ ਹਿਸਾਬ ਤੇ ਮੀਂਹ ਪਈ ਜਾਂਦਾ, ਨਾ ਘਟਿਆ, ਪੂਰਾ ਤੇਜ਼ ਪਈ ਜਾਂਦਾ। ਤੁਹਾਨੂੰ ਸੜਕ ਤੇ ਜੇ ਦਿਖਾ ਦਾਂ, ਪਾਣੀ ਫੁੱਲ ਉਛਲਦੀ ਹੋ ਰਹੀ ਸੜਕ ਵੀ। ਦੇਖੋ ਸਾਰੇ ਪੰਤਾਲੇ ਕਿਵੇਂ ਚੱਲ ਰਹੇ ਨੇ ਪੂਰੇ ਤੇਜ਼ੀ ਨਾਲ। ਨਾਲੀਆਂ ਦੇਖੋ। ਗੋਪੀ ਦੀ ਗੱਲ ਸੱਚੀ ਹੋ ਗਈ ਵੀ ਜਿੱਥੇ ਪਊਗਾ ਮੀਂਹ ਫੁੱਲ ਜ਼ੋਰ ਨਾਲ ਪਊਗਾ, ਨਹੀਂ ਪੈਂਦਾ ਨਹੀਂ। ਅੱਜ ਫੁੱਲ ਜ਼ੋਰ ਨਾਲ ਪਈ ਜਾਂਦਾ, ਅੱਧਾ ਪੌਣਾ ਘੰਟਾ ਹੋ ਗਿਆ। ਮੀਂਹ ਨੇ ਗਰਦਾਂ ਕਰਤੀਆਂ। ਲੈ ਬਾਬਾ ਜ਼ਰੂਰ ਪਹੁੰਚਿਆ ਇੰਨੇ ਤੇਜ਼ ਦੇ ਮੀਂਹ ਦੇ ਵਿੱਚ, ਕਹਿੰਦਾ ਮੈਂ ਤਾਂ ਹਾਕ ਮਾਰ ਕੇ ਹੀ ਜਾਊਂਗਾ। ਗੇਟ 'ਚ ਆ ਗਿਆ ਬਾਬਾ। ਦੇਖੋ ਵੀ ਬਾਬੇ ਨੂੰ ਅੱਜ ਰੋਟੀ ਪੈਂਦੀ ਹੈ, ਪ੍ਰਸਾਦਾ ਦੁੱਧ ਪੈਂਦਾ ਕਿ ਨਹੀਂ, ਕਿ ਵਾਪਸ ਜਾਂਦਾ, ਬੁੜੀਆਂ ਬਾਹਰ ਖੋਲ੍ਹਦੀਆਂ ਨੇ ਕਿ ਨਹੀਂ ਖੋਲ੍ਹਦੀਆਂ ਨੇ। ਮੀਂਹ ਪੂਰਾ ਤੇਜ਼ ਚੱਲੀ ਜਾਂਦਾ, ਦੇਖ ਸਕਦੇ ਹੋ। ਪੰਤਾਲੇ ਪੂਰੇ ਤੇਜ਼ ਨੇ। ਸੜਕਾਂ ਤੇ ਪਾਣੀ ਦੇਖੋ ਮੁੰਡਿਓ, ਸੜਕ ਦੇ ਉੱਤੋਂ ਦੀ ਪਾਣੀ ਦੇਖ ਕਿੰਨਾ ਕਿੰਨਾ, ਸੜਕ ਡੁੱਬਣ, ਮੈਦੇਵਾਸ ਡੁੱਬਣ ਤੇ ਆ ਰਿਹਾ। ਆਹ ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ, ਉੱਤੋਂ ਬੰਬ ਚੱਲ ਰਹੇ ਨੇ, ਕਿਵੇਂ ਬਿਜਲੀ ਗੜਕੀ ਜਾਂਦੀ ਹੈ। ਆਹ ਦੇਖੋ ਸੜਕ ਤੇ ਪਾਣੀ ਕਿੰਨਾ ਕਿੰਨਾ ਖੜ੍ਹ ਗਿਆ, ਦੇਖ ਸਕਦੇ ਹੋ ਤੁਸੀਂ ਪਾਣੀ ਸਿਰੇ ਤੱਕ। ਬਹੁਤ ਤੇਜ਼ ਮੀਂਹ ਪਈ ਜਾਂਦਾ, ਅੱਧਾ ਪੌਣਾ ਘੰਟਾ ਹੋ ਗਿਆ। ਗੱਡੀਆਂ ਵਾਲੇ ਵੀ ਨਹੀਂ ਹਟਦੇ ਹਲੇ, ਪੂਰੀ ਤੇਜ਼ੀ ਦੇ ਵਿੱਚ ਗੱਡੀਆਂ ਵਾਲੇ ਵੀ ਚੱਲ ਰਹੇ ਨੇ ਬਾਬੇ। ਇਸ ਤਾਂ ਜਾਣੀ ਜਾਣਾ, ਪੂਰਾ ਤੇਜ਼ ਮੀਂਹ ਪਈ ਜਾਂਦਾ ਮੁੰਡਿਓ। ਅੱਧਾ ਪੌਣਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਆਪਾਂ ਨੇ ਪਹਿਲਾਂ ਵੀਡੀਓ ਵੀ ਬਣਾਈ ਸੀ, ਜਦੋਂ ਮੀਂਹ ਘਟਿਆ ਸੀ ਉਦੋਂ ਲੱਗੇ ਸੀ ਪਾਉਣ। ਇੱਥੋਂ ਦੇਖੋ ਵੀ ਕਿੰਨੀ ਤੇਜ਼ੀ ਨਾਲ ਜਾ ਰਿਹਾ। ਛੇ ਘਰਾਂ ਦੀ ਉਹ ਸਾਰੀ, ਛੇ ਘਰਾਂ ਦਾ ਪਾਣੀ ਆ ਸਿਰਫ। ਇੱਧਰੋਂ ਇੱਧਰਲਾ ਪਾਣੀ, ਇੱਧਰਲਾ ਇੱਧਰਲਾ ਪਾਣੀ, ਇੱਧਰਲਾ ਬਾਹਲੀ ਜ਼ਿਆਦਾ ਤੇਜ਼ ਹੋ ਰਿਹਾ। ਦੇਖੋ ਪਾਣੀ ਬਹੁਤ ਤੇਜ਼ ਚੱਲ ਰਿਹਾ, ਪੂਰਾ ਜ਼ੋਰਾਂ ਤੇ ਮੀਂਹ ਪਿਆ ਹੋਇਆ। ਨਾਲੀਆਂ ਓਟ ਨਹੀਂ ਰਹੀਆਂ ਪਾਣੀ ਨੂੰ। ਪੰਤਾਲੇ ਉੱਤੋਂ ਦੇਖੋ ਕਿੰਨੀ ਤੇਜ਼ੀ ਨਾਲ ਚੱਲ ਰਹੇ ਨੇ। ਪਾਣੀ ਸਟੋਰ ਕਰਨ ਵਾਲਾ ਸੀ ਅੱਜ ਤਾਂ, ਉੱਤੋਂ ਜਿਹੜੇ ਘਰ ਨੇ ਸਾਫ਼ ਹੋ ਗਏ, ਹੁਣ ਪਾਣੀ ਸਟੋਰ ਕਰਨ ਵਾਲਾ ਸੀ। ਪਾਣੀ ਕਹਿੰਦੇ ਵਧੀਆ ਚੰਗਾ ਹੁੰਦਾ, ਸਟੋਰ ਜ਼ਰੂਰ ਕਰਕੇ ਰੱਖਿਆ ਕਰੋ।
ਨਾਲੀਆਂ ਦਾ ਦੇਖੋ ਕਿੰਨਾ ਪਾਣੀ ਸਾਫ਼ ਹੋ ਚੱਲਿਆ। ਇੱਧਰਲੇ ਪਾਸੇ ਕਿਵੇਂ ਪੰਤਾਲੇ ਕਿੰਨੀ ਤੇਜ਼ੀ ਨਾਲ ਚੱਲ ਰਹੇ ਨੇ। ਮੀਂਹ ਪੂਰਾ ਜ਼ੋਰਾਂ ਨਾਲ ਚੱਲ ਰਿਹਾ ਕਹਿੰਦਾ। ਹਾਲੇ ਕਹਿੰਦੇ ਅੱਜ ਸਾਰਾ ਦਿਨ ਹੀ ਮੀਂਹ ਪੈਣਾ, ਸਾਰਾ ਦਿਨ ਹੀ ਮੀਂਹ। ਦੇਖੋ, ਫਿਰ ਅੰਦਰ ਖੇਤਾਂ ਵੱਲ ਵੀ ਜਾ ਕੇ ਦੇਖਣਾ ਪੂਰਾ ਜ਼ੋਰਾਂ ਦੇ, ਖੇਤ ਵੀ ਨਾ ਘਾਰੇ ਖੋਲਤੇ ਹੋਣਾ, ਖੇਤ ਵੀ ਜਾਣਾ ਪਊਗਾ, ਖੇਤਾਂ ਨੂੰ ਵੀ ਜਾਣਾ ਪਊ ਮੁੰਡਿਓ ਐਤਕੀਂ। ਆਹ ਦੇਖੋ, ਪੂਰੇ ਜ਼ੋਰਾਂ ਤੇ ਮੀਂਹ, ਜ਼ੋਰਾਂ ਸ਼ੋਰਾਂ ਤੇ ਮੀਂਹ ਚੱਲ ਰਿਹਾ। ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਆਹ ਦੇਖੋ, ਇੱਥੋਂ ਥੱਲੇ ਨੂੰ ਜਾ ਰਿਹਾ ਪਾਣੀ, ਕਿੰਨਾ ਤੇਜ਼ ਜਾ ਰਿਹਾ। ਆਹ ਥੋੜ੍ਹੀ ਜਿਹੀ ਰੋਡ ਦਾ ਪਾਣੀ ਹੈ, ਦੇਖੋ ਕਿੰਨੀ ਤੇਜ਼ੀ ਨਾਲ ਜਾ ਰਿਹਾ ਪਾਣੀ ਥੱਲੇ ਨੂੰ। ਪਾਣੀ ਉੱਧਰੋਂ ਪਾਈਪ ਆਪਾਂ ਮੋਟਰ ਵਾਲਾ ਬੰਦ ਕਰਤਾ ਸੀ। ਆਹ ਦੇਖੋ ਕਿੰਨਾ ਤੇਜ਼ ਜਾ ਰਿਹਾ। ਵਾਹਣ ਦੇਖ ਲਓ ਫੁੱਲ ਡੱਕਤਾ। ਇਹ ਸਾਡਾ ਸੁਕਾਉਣ ਦਾ ਸਲਾਹ ਸੀ ਵੀ ਸੁਕਾਵਾਂਗੇ ਪਾਣੀ। ਦੁਬਾਰੇ ਪਾਣੀ ਵਾਲਾ ਟੋਆ ਮੁੰਡਿਓ ਫੇਰ ਭਰ ਗਿਆ। ਲੈ ਪਾਣੀ ਉੱਪਰਲਾ ਬੰਦ ਕਰਤਾ, ਥੱਲੜਾ ਥੱਲਾ ਪਾਣੀ ਪੈ ਰਿਹਾ। ਇਹ ਕੱਢ ਕੇ ਜਾਣਾ ਪਊ ਦੁਬਾਰੇ। ਟੋਆ ਫੁੱਲ ਹੋ ਗਿਆ। ਲੈ ਇੱਧਰੋਂ ਪਾਣੀ ਇੱਧਰਲਾ ਇੱਧਰ ਕਰਤਾ, ਇੱਧਰਲਾ ਇੱਧਰ ਕਰਤਾ। ਪੂਰਾ ਤੇਜ਼ੀ ਨਾਲ ਆ ਰਿਹਾ ਪਾਣੀ। ਇਹ ਦੇਖੋ ਉਛਲ ਗਿਆ ਇਹ ਪਾਣੀ, ਇਹ ਕੱਢਣਾ ਪਊਗਾ ਹੁਣ, ਝਾੜਨਾ ਪਊਗਾ ਇਹ ਵਾਹਣ ਦਾ ਪਾਣੀ। ਉਹ ਉੱਧਰੋਂ ਨਾ ਆ ਜਾਏ ਪਾਣੀ ਕਿਤੇ ਟੁੱਟ ਕੇ, ਸਬਜ਼ੀ ਨਾ ਡੁੱਬ ਸਕਦੀ ਆਪਣੀ ਸਬਜ਼ੀ ਵੀ। ਕੱਦੂ ਲਾਏ ਹੋਏ ਨੇ ਤੇ ਗੋਭੀ ਲਾਈ ਹੋਈ ਆ, ਗੋਭੀ ਨਾ ਡੁੱਬ ਜੇ ਕਿਤੇ। ਬਹੁਤ ਤੇਜ਼ੀ ਨਾਲ ਮੀਂਹ ਪੈ ਰਿਹਾ ਇਸ ਟਾਈਮ। ਆਹ ਦੇਖੋ, ਸੁੱਕਾ ਵਾਹਣ ਪਿਆ ਸੀ, ਕਿਆਰੀ ਦੇ ਵਿੱਚ ਪੂਰਾ ਤੇਜ਼ ਪਾਣੀ ਖੜ੍ਹ ਗਿਆ। ਚਲੋ ਮੁੰਡਿਓ, ਕਿਸਾਨਾਂ ਵਾਸਤੇ ਫਾਇਦਾ ਕਰਤਾ ਇੱਕ। ਹੁਣ ਸਪਰੇਅ ਕਰਨ ਦੀ ਕੋਈ ਲੋੜ ਨਹੀਂ 15-20 ਦਿਨ, ਇੱਕ ਸਪਰੇਅ ਨਾਲ ਸਰਜੂ 15-20 ਦਿਨਾਂ ਦੇ ਵਿੱਚ। ਚਲੋ ਜੀ, ਹੁਣ ਪਾਣੀ ਜਾ ਕੇ ਕੱਢਦੇ ਹਾਂ ਆਪਾਂ, ਪਾਣੀ ਕੱਢਣਾ ਪੈਣਾ ਆਪਾਂ ਨੂੰ। ਦੇਖੋ, ਬਹੁਤ ਜ਼ਿਆਦਾ ਜ਼ੋਰ ਨਾਲ ਮੀਂਹ ਪਈ ਜਾਂਦਾ। ਦੱਸੋ ਜੀ, ਕਿੱਥੇ ਕਿੱਥੇ ਪਈ ਜਾਂਦਾ ਮੀਂਹ, ਆਪਦਾ ਵੀਡੀਓ ਵਿੱਚ ਜ਼ਰੂਰ ਦੱਸਣਾ। ਬਹੁਤ ਜ਼ਿਆਦਾ ਤੇਜ਼ ਪਈ ਜਾਂਦਾ ਮੀਂਹ, ਦੋ ਬੱਤੇ ਹੋਣਗੇ ਵਿੱਚ ਤਾਂ।